ਇਹ ਸਤਿ ਸ਼੍ਰੀ ਅਕਾਲ ਜੀ ਭਰਾਵੋ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਦੱਸ ਦਈਏ ਕਿ ਆਪਣੀ ਜਿਹੜੀ ਸੁੰਦਰ ਮੱਝ ਆ, ਤੁਸੀਂ ਚੈੱਕ ਕਰ ਸਕਦੇ ਆ, ਸੂ ਪਈ ਆ। ਸੋ ਦੇਖੋ ਆਡਰ ਦੀ ਲੈਂਥ ਦੇਖੋ ਤੇ ਮੱਝ ਦੀ ਲੈਂਥ ਦੇਖੋ, ਇਹਨੂੰ ਕਹਿੰਦੇ ਬਰੀਡ। ਜਿਹੜੇ ਲੋਕ ਕਹਿੰਦੇ ਬਰੀਡ ਕਿਹਨੂੰ ਕਹਿੰਦੇ ਆ। ਸੂ ਪਈ ਆ ਤੇ ਮਗਰ ਆਇਆ ਜੀ ਕੱਟਾ 855 ਦਾ।
ਦੇਵਰਾਜ ਦੀ ਮਾਂ ਆਪਣਾ।
ਤੇ 855 ਦਾ ਕੱਟਾ ਆਇਆ। ਦੇਖੋ ਬੱਚੇ ਦੀ ਲੈਂਥ, ਕਿੰਨੀ ਲੈਂਥ ਹੈ ਬੱਚੇ ਦੀ। ਬਾਕੀ ਹਜੇ 10 ਕੁ ਮਿੰਟ ਹੋਏ ਆ ਸੂਈ ਨੂੰ। ਸੋ ਥਣ ਲੇਵਾ ਤੁਸੀਂ ਦੇਖ ਸਕਦੇ ਸਾਰੇ ਭਰਾ। ਦੇਖੋ ਕਿਦਾਂ ਦਾ ਆਡਰ ਹੈ ਮੱਝ ਦਾ, HF ਨੂੰ ਮਾਰ ਪਾਉਂਦੀ ਹੈ। ਸੋ ਇਸ ਵਾਰ ਪਰਮਾਤਮਾ ਨੇ ਚਾਹਿਆ ਤਾਂ ਮੇਲੇ ਲਈ ਵੀ, ਮੇਲੇ ਦੇ ਵਿੱਚ ਦਿਖਾਲਾਂਗੇ ਸਾਰਿਆਂ ਨੂੰ। ਦੇਖੋ ਦੋਸਤੋ ਆਡਰ ਕੁਆਲਿਟੀ। ਬਾਕੀ ਇਹਦਾ ਇੱਕ ਬੁੱਲ ਆਪਾਂ ਤਿਆਰ ਹੋਰ ਕੀਤਾ ਹੈ ਦੇਵਰਾਜ, ਉਹਦਾ ਵੀ ਸੀਮਨ ਬਹੁਤ ਜਲਦ ਮਾਰਕੀਟ ਦੇ ਵਿੱਚ ਲਿਆਵਾਂਗੇ। ਦੇਵਰਾਜ ਬੁੱਲ ਦੀ ਮਾਂ ਹੈ ਇਹੋ। ਸੋ ਇਸ ਵਾਰ ਕੱਟੇ ਨੂੰ ਜਨਮ ਦਿੱਤਾ ਇਹਨਾਂ। ਸੋ ਭਰਾਵੋ, ਅਸੀਂ ਬਾਰ-ਬਾਰ ਗੱਲ ਕਰਦੇ ਹੁੰਨੇ ਆ ਕਿ ਜੋ ਅਸੀਂ ਬੁੱਲ ਤਿਆਰ ਕੀਤੇ ਹੋਏ ਆ, ਉਹਨਾਂ ਬੁੱਲਾਂ ਦੀਆਂ ਮਾਵਾਂ ਵੀ ਸਾਡੇ ਕੋਲ ਖੜੀਆਂ, ਕੋਈ ਕਹਿਣ ਦੀ ਗੱਲ ਨਹੀਂ ਹੈਗੀ, ਸਾਰੇ ਦੇਖ ਸਕਦੇ ਆ। ਤੇ ਇੱਕ ਇਹ ਮੱਝ ਆਪਣੀ, ਇਹ ਵੀ ਮੇਲੇ ਲਈ ਤਿਆਰ ਆ।
ਸਭ ਤੋਂ ਪਹਿਲਾਂ ਮੱਝ 30 ਕਿਲੋ ਦੁੱਧ ਇਹਨੇ ਦਿਖਾਇਆ ਸੀ ਮੱਝ ਨੇ।
ਸਭ ਤੋਂ ਪਹਿਲਾਂ 30 ਕਿਲੋ ਨੂੰ ਦੁੱਧ ਇਹਨਾਂ ਦਿਖਾ ਲਿਆ ਸੀ। ਇਹ ਮੱਝ ਨੇ ਬਹੁਤ ਲੰਬੇ ਆਡਰ ਦੀ ਆ, ਦੇਖ ਸਕਦੇ ਹੋ ਤੁਸੀਂ ਕਿੰਨੀ ਇਸ ਵਾਰ ਤਿਆਰੀ ਹੈ ਇਹ ਮੱਝ ਦੀ। ਸੋ ਪਵਿੱਤਰ ਬਾਈ ਦੀਆਂ ਮੱਝਾਂ ਕਿਤੇ ਉਹੀ ਥੋੜ੍ਹੇ ਆ। ਦੇਖੋ ਮੱਝ ਰੋਸ਼ੀ ਮੱਝ ਆ, ਬਹੁਤ ਸੋਹਣੀ ਤਿਆਰੀ ਹੈ ਇਹ ਮੱਝ ਦੀ ਵੀ। ਸੋ ਸਾਰੇ ਭਰਾਵਾਂ ਨੂੰ ਦਿਖਾਲ ਦਿੰਨੇ ਆ। ਦੇਖੋ ਜਿੰਨੀ ਵੀ ਆ ਲਾਈਨ ਆ, ਸਿਰੇ ਤੇ ਜਾ ਕੇ ਆਪਾਂ ਜੇ ਤੁਹਾਨੂੰ ਦੱਸੀਏ ਤਾਂ ਆਪਣੀ ਸਰਸਵਤੀ।
ਇੰਨਾ ਕੁ ਮਾਣ ਹੈ ਨਾ ਮੱਝਾਂ ਤੇ ਆਪਾਂ ਨੂੰ।
ਦੇਖੋ ਮੱਝ ਦਾ ਪਿੱਠ ਪੁੜਾ ਕਿੰਨਾ ਟੌਪ ਚੀਜ਼ ਹੈ। ਬਹੁਤ ਉੱਚੇ ਲੰਬੇ ਕੱਦ ਦੇ ਪਸ਼ੂ ਹੈ ਉਹ ਸਾਰੇ ਹੀ। ਪਵਿੱਤਰ ਗਿੱਲ ਬਾਈ ਦੀ ਮਿਹਨਤ ਆ, ਬਹੁਤ ਪੈਸਾ ਇਨਵੈਸਟ ਕਰਕੇ ਇਹ ਚੀਜ਼ਾਂ ਮਿਲਦੀਆਂ। ਪੂਰੇ ਪੰਜਾਬ ਹਰਿਆਣੇ ਦੀ ਕਰੀਮ ਖੜੀ ਕੀਤੀ ਹੋਈ ਹੈ। ਸੋ ਦੇਖ ਸਕਦੇ ਹੋ ਦੋਸਤੋ, ਸ਼ਹਿਨਾਜ਼ ਮੱਝ ਹੈ ਉਹ, ਇਹ ਵੀ 25 ਪਲੱਸ ਤੇ ਚੱਲ ਰਹੀ ਆ। ਸਰਸਵਤੀ ਦੀ ਕੱਟੀ ਹੈ, ਸੇਮ ਕਾਪੀ ਹੈ ਉਹਦੀ ਸਰਸਵਤੀ ਦੀ। ਸੋ ਇਹ ਸਰਸਵਤੀ ਖੜੀ ਹੈ ਜੀ।
ਇੱਕ ਨੰਬਰ ਤੇ ਇਹ ਮੱਝ ਦਾ ਤਕਰੀਬਨ ਸਾਰੇ ਹੀ ਪੰਜਾਬ ਹਰਿਆਣੇ ਜਿੱਥੇ ਜਿੱਥੇ ਪਸ਼ੂ ਪਾਲਕ ਭਰਾ ਹੈਗੇ ਆ, ਉਹ ਸਾਰੇ ਜਾਣਦੇ ਹੀ ਆ ਤਕਰੀਬਨ ਇਸ ਮੱਝ ਨੂੰ ਤਾਂ। ਬਹੁਤ ਉੱਚੇ ਲੰਬੇ ਕੱਦ ਕਾਠ ਦੀ ਸਰਸਵਤੀ।